ਮੇਰੀ ਮੁਲਾਕਾਤ ਫਸਟ ਪਹਿਲਾ ਹੀ ਮੁਲਾਕਾਤ ਹੋਈ ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ ਫਿਰ ਮੈਂ ਇਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਅਜੇ ਨਾ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾ ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪੈੜੇਵਾਲ ਪਿੰਡ ਪੈੜੇਵਾਲ ਪਿੰਡੋਂ ਆਈ ਆ ਕਿੰਨਾ ਕਿ ਪੈੜੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫਿਰ ਐਦਾ ਹੀ ਕਹਾ ਕਿ ਮੈਂ ਖਾ ਫਿਰ ਕਿਹਦੇ ਨਾਲ ਆਏ ਹੋ ਕਿ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਏ ਮੈਂ ਕਿਹਾ ਅੱਛਾ ਅੱਛਾ ਠੀਕ ਐ ਤੇ ਮੈਂ ਕਿਹਾ ਫਿਰ ਤੂੰ ਯਾਦ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਕਾਨੂੰ ਫੋਨ ਫੋਨ ਮੈਂ ਕਰਦਾਗਾ ਜਰੂਰ ਕੋਈ ਤਰੀਕ ਹੋਏ ਦੇ ਤੂੰ ਫਿਰ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇ ਤਾਂ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਰਦਾ ਰਿਹਾ ਏਦਾ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਤਾਂ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਕੋਈ ਗੱਲ ਕਰਨੀ ਆ ਕਹਿੰਦੀ ਕਹੋ ਮੈਂ ਮੈਂ ਵਿਆਹ ਵੀ ਤੇਰਾ ਨਹੀਂ ਕਰਾਣਾ ਹਾਂਜੀ ਕਿਨਾਂ ਦੇ ਫਿਰ ਆਪਕੇ 1.2 ਸਾਲ ਦਾ ਖਬਰ ਜਿਹੜਾ ਘਰ ਦੇ ਬਣ ਗਿਆ ਫਿਰ ਪਹਿਲਾਂ ਤੇ ਏਦਾਂ ਹੀ ਪਹਿਲਾਂ ਰਿਹਾ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਸਰੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਇਹਦਾ ਨਹੀਂ ਹੋਣਾ ਨਹੀਂ ਨਹੀਂ ਕਿ ਪਤਾ ਕੁੜੀ ਕੀ ਕਿੱਦਾਂ ਦੀ ਹੈ ਕਿਦਾਰੀ ਨਹੀਂ ਐਵੇਂ ਕਿ ਆ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿਦਾਂ ਦੀ ਕਿਉਂਕਿ ਮਾਪਿ ਉਹਨੂੰ ਤੇ ਕਿਉਂਕਿ ਕੋਈ ਮਾਪਿ ਉਹਨੂੰ ਦੇਖ ਕੇ ਜਿਹੜੀ ਕੋਈ ਫੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਅਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈੜੀ ਨਹੀਂ ਮੰਦੇ ਤੇ ਹੂੰ ਕੀ ਕਰੀ ਆ ਮੈਂ ਕਿਹਾ ਚੱਲ ਕੋਈਗਾ ਨਹੀਂ ਨਹੀਂ ਨਾ ਮੰਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾ ਵਿਆਹ ਨਾ ਹੋਇਆ ਤੇ ਫੇਰ ਨਹੀਂ ਮੋਤ ਨਾਲ ਗਿਆ ਕਰਾਂਗਾ ਬਥੇਰਾ ਮੋ ਬਤਾ ਹਾਂ ਜੀ ਹਾਂਜੀ ਅਸਾਭ ਗੁਜ਼ਾਰਾ ਚੱਲਦਾ ਕਰ ਲੈਣਾ ਗੁਜ਼ਾਰਾ ਚੱਲੋ ਪ੍ਰਮਾਤਮਾ ਦੀ ਦਿਆ ਨਾਲ ਚਾਹੀਦਾ ਕੁਛ ਮੈਂ ਮੇਰੀ 1500 ਰੁਪਿਆ ਪੈਸਾ ਲੱਗੀ ਗਿਆ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਇਹ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਵਾਂ ਉਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਕਿ ਜਿਹੜੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਕਾਹਦੀ ਤੇ 700 ਰੁਪਿਆ ਕੋਈ ਫੋਕ ਤੇ ਨਹੀਂ ਕਿ ਅਜੀ ਘਾੜੀ ਕਾ ਮਾੜੀ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰਾ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਤੇ ਮੈਨੂੰ ਆ ਆਪਣੇ ਆਪ ਨੂੰ ਐਦਾ ਲੱਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਮੇਰੀਆਂ ਲਟਾ ਲੱਗੀਆਂ ਕਿੰਨਿਆਂ ਕਣ ਫਿਰ ਸਾਥ ਦਿੱਤਾ ਜਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਥ ਦੇਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਵੀ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਸੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲਬਾਤ ਵੀ ਕਿਥੋਂ ਤੁਸੀਂ ਕਿਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਫਿਲਸਣ ਤੁਸੀਂ ਆਜਿਆ ਕਰੋ ਸਾਢੇ ਚਾਰ ਚਾਰ ਮਿਲਦਾ 2.5 ਫਿਰ ਵਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਤਰਾ ਹੀ ਕਹਿੰਦੇ ਵੀ ਮੈਂ ਤੈਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਤੇ ਮੈਂ ਕਿਹਾ ਚਲੋ ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਰਿਸ਼ਨਾਾਂ 'ਚ ਵੀ ਰਹਿੰਦੇ ਰਹੇ ਆ ਹਾਂਜੀ ਉਹ ਰਜੂ ਕਿਦਾ ਹਾਂਜੀ ਕਿੰਨਾ ਵੇ ਸਾਥ ਦਿੰਦਾ ਹੋ ਰਜੂ ਦੇ ਨਾਲ ਬਹੁਤ ਸਾਥ ਦਿੰਦੇ ਕਿਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ